ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਖੜੇ ਹਾਂ ਰ- ਅ, ਮਿਸਲ ਸਤਲੁਜ ਦੇ ਬੇਸ ਕੈਂਪ ਤੇ, ਜਿੱਥੇ ਬੋਟਸ ਚੱਲਦੀਆਂ ਹੁੰਦੀਆਂ ਸੀ। ਅੱਜ ਸਾਡੇ ਨਾਲ ਯੂਥ ਕਲੱਬ ਰਾਜਪੁਰਾ ਦੇ ਕੁਝ ਵੀਰ ਪਹੁੰਚੇ ਨੇ, ਜਿਹੜਾ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਆਏ ਨੇ। ਇਹਨਾਂ ਵੀਰਾਂ ਦਾ, ਇਹਨਾਂ ਸੰਗਤ ਦਾ, ਜਿਨ੍ਹਾਂ ਸੰਗਤਾਂ ਨੇ ਦਸਵੰਧ ਕੱਢ ਕੇ ਹੜ੍ਹ ਪੀੜਤਾਂ ਵਾਸਤੇ ਸਮਾਨ ਭੇਜਿਆ, ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅਗਲੀਆਂ ਬੇਨਤੀਆਂ ਮੇਰਾ ਵੀਰ ਸ਼ਰਨਜੀਤ ਕਰੂਗਾ, ਜਿਹੜਾ ਕਿ ਰਾਜਪੁਰੇ ਤੋਂ ਆਪਣੇ ਸਾਰੇ ਯੂਥ ਨੂੰ ਨਾਲ ਲੈ ਕੇ, ਆਪਣੇ ਕਲੱਬ ਦੇ ਮੁੰਡਿਆਂ ਨੂੰ ਨਾਲ ਲੈ ਕੇ ਆਏ ਜੀ। ਜੀ ਬਾਈ।
ਹਾਂਜੀ ਵੀਰ ਜੀ, ਅਸੀਂ ਰਾਜਪੁਰੇ ਤੋਂ ਯੂਥ ਕਲੱਬ ਰਾਜਪੁਰਾ ਦੇ ਮੈਂਬਰ ਸਾਰੇ, ਅਸੀਂ ਆਹ ਹੜ੍ਹ ਪੀੜਤ ਜਿਹੜੇ ਪਾਣੀ ਆਇਆ ਵੇ ਉਹਦੇ ਵਾਸਤੇ ਅਸੀਂ ਮੰਜੇ ਲੈ ਕੇ ਆਏ ਆ ਜੀ, ਕੰਬਲ ਨੇ, ਰਜਾਈਆਂ, ਤਲਾਈਆਂ, ਸਰਾਣੇ ਤੇ ਖਾਣ ਪੀਣ ਦੀ ਸਮੱਗਰੀ ਥੋੜ੍ਹੀ ਜੀ।
ਜੀ।
ਹਾਂ ਹਾਂਜੀ।
ਜੀ, ਤੇ ਬਈ ਅ, ਜਿਹੜਾ ਕਿ ਇਹ ਦਸਵੰਧ ਆ ਤੁਹਾਡਾ, ਇਹ ਕਿਹਨਾਂ ਵੱਲੋਂ ਜਿਹੜੀ ਕਿ ਮਾਇਆ ਦੇ ਨਾਲ ਸੇਵਾ ਹੋਈ ਆ ਜੀ?
ਇਹ ਸੇਵਾ ਭਾਜੀ ਸਾਡੇ ਅਸੀਂ ਆਪ ਕੀਤੇ ਨੇ, ਸਾਡੇ ਜਿਹੜੇ ਭਰਾ ਬਾਹਰ ਨੇ ਆਪਣੇ ਪਰਿਵਾਰ ਚੋਂ ਹੀ ਆ, ਜਿਹੜੇ ਯਾਰ ਦੋਸਤ ਜਿੰਨੇ ਨੇ ਉਹਨਾਂ ਲਈ ਕੀਤੀ ਭਾਜੀ, ਅਸੀਂ ਹੋਰ ਕਿਸੇ ਤੋਂ ਮਾਇਆ ਨਹੀਂ ਲਈ।
ਜੀ। ਜੀ। ਜੀ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡੇ ਸਾਰੇ ਹੀ ਯਾਰਾਂ ਮਿੱਤਰਾਂ ਦਾ, ਜਿਨ੍ਹਾਂ ਨੇ ਸੇਵਾ ਕੀਤੀ ਹੈ, ਮਹਾਰਾਜ ਲੇਖੇ ਲਾਵੇ ਤੇ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਤੇ ਇੱਕ ਵੀਰ ਉਹਨਾਂ ਨੇ ਹੋਰ ਗੱਲ ਕਹੀ ਹੈ ਵੀ ਜਦੋਂ ਇੱਥੇ ਕਣਕਾਂ ਦੀ ਬਿਜਾਈ ਹੋਈ ਜਾਂ ਸਾਨੂੰ ਟਰੈਕਟਰਾਂ ਦੀ ਲੋੜ ਪਈ ਜਾਂ ਸਾਡੇ ਸੇਵਾਦਾਰਾਂ ਦੀ ਲੋੜ ਪਈ ਤੇ ਉਦੋਂ ਵੀ ਅਸੀਂ ਆਵਾਂਗੇ। ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਅ, ਸਾਰੀ ਸੰਗਤ ਦਾ, ਸਾਰੇ ਹੀ ਜਿਨ੍ਹਾਂ ਨੇ ਇੱਥੇ ਮਾਨ ਕੇ ਤੁਸੀਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਆਏ ਹੋ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।